ਦਿਨ ਹੈ ਤਾਂ ਰਾਤ ਹੈ, ਦੁੱਖ ਹੈ ਤਾਂ ਸੁੱਖ ਹੈ। ਆਵਾਜ਼ ਹੈ ਨਾ, ਇਹਦੀ ਦੋ ਚੀਜ਼ਾਂ ਨੇ, ਇੱਕ ਸੁਰਾ ਤੇ ਇੱਕ ਪੱਖਾ। ਜਾਂ ਸੁਰ ਖਰਾਬ ਹੋ ਜਾਏਗੀ ਜਾਂ ਪੱਖਾ ਪਟ ਜਾਏਗਾ। ਢੋਲਕੀ ਦੇ ਦੋ ਤਾਲ ਨੇ, ਇੱਕ ਤਾਲ ਹੈ, ਇੱਕ ਧਾਮਾ ਹੈ। ਜਾਂ ਤਾਂ ਤਾਲ ਖਰਾਬ ਹੋ ਜਾਏਗਾ ਜਾਂ ਧਾਮਾ ਖਰਾਬ ਹੋ ਜਾਏਗਾ। ਇਸੇ ਤਰ੍ਹਾਂ ਪਤੀ ਪਤਨੀ ਦਾ ਰਿਸ਼ਤਾ, ਜੇ ਬੰਦਾ ਚੰਗਾ ਬੀਬੀ ਨਹੀਂ ਚੰਗੀ, ਜੇ ਬੀਬੀ ਚੰਗੀ ਹੈ ਤਾਂ ਬੰਦਾ ਨਹੀਂ ਚੰਗਾ। ਇੱਕ ਚ ਘਾਟ ਮਿਲੇਗੀ ਜ਼ਰੂਰ, ਭਾਵੇਂ ਕੁਝ ਪਰਸੈਂਟ ਹੀ ਮਿਲੇ, ਇੱਕ ਚ ਘਾਟ ਜ਼ਰੂਰ ਹੋਵੇਗੀ ਹੋਵੇਗੀ, ਭਾਵੇਂ ਥੋੜੀ ਹੋਈ ਹੋਵੇ ਪਰ ਜ਼ਰੂਰ ਹੋਏਗੀ। ਭਾਵੇਂ ਮਾੜਾ ਮੋਟਾ ਖੇਜੀ ਚੜਦੀ ਹੋਵੇ, ਗੁੱਸੇ ਹੀ ਚੜਦਾ ਹੋਵੇ, ਉਹ ਚੜੇਗਾ ਜ਼ਰੂਰ ਇੱਕ ਨਾ ਇੱਕ ਦਿਨ। ਫਿਰ ਉਹ ਨਿੱਕੀ ਜੀ ਗੱਲ ਪਿੱਛੇ ਸਾਰੇ ਸੁੱਖ ਭੁਲਾ ਦਿੰਦੇ ਨੇ। ਕਈ ਕਈ ਕਹਿੰਦੇ ਮੈਂ ਸਾਰੀ ਜ਼ਿੰਦਗੀ ਇਹਨਾਂ ਦਾ ਕੀਤਾ, ਇਹਨਾਂ ਨੇ ਕਦਰ ਹੀ ਨਹੀਂ ਪਾਈ। ਬੰਦਾ ਇਹ ਕਹਿ ਕੇ ਦੁਖੀ ਹੈ। ਮਾਈਆਂ ਕਹਿੰਦੀਆਂ ਮੈਂ ਸਾਰੀ ਜ਼ਿੰਦਗੀ, ਜਿਵੇਂ ਸਾਨੂੰ ਇੱਕ ਕਹਿ ਕੇ ਬਾਬਾ ਜੀ ਸੁੱਖ ਦਾ ਦਿਨ ਹੀ ਕੋਈ ਨਹੀਂ ਵੇਖਿਆ, ਬੜੇ ਔਖੇ ਹੀ ਦਿਨ ਵੇਖੇ। ਮੈਂ ਕਿਹਾ ਫੇਰ ਬਸ ਜੀ ਹੁਣ ਫਿਰ ਅਸੀਂ ਅਲੱਗ ਹੋ ਰਹੇ ਹਾਂ। ਤੇ ਕਸੂਰ ਕਿਹਨਾਂ ਦਾ ਬਣਾਤਾ? ਇੱਕ ਮਹਾਂਪੁਰਖਾਂ ਦਾ। ਮੈਂ ਕਿਹਾ ਉਹ ਮਹਾਂਪੁਰਖਾਂ ਨੇ ਤੈਨੂੰ ਕਿਹਾ ਸੀ ਵੀ ਤੂੰ ਉਹਦੇ ਨਾਲ ਵਿਆਹ ਕਰਾ? ਕਹਿੰਦੀ ਨਹੀਂ। ਮੈਂ ਫਿਰ ਉਹਨਾਂ ਦਾ ਕਸੂਰ ਕਿਉਂ ਕੱਢਦੇ ਹੋ? ਕਹਿੰਦੇ ਸੀ ਉਹਨਾਂ ਨੂੰ ਕਿਹਾ ਸੀ ਜਾ ਕੇ ਵੀ ਤੁਸੀਂ ਨਿਬੇੜਾ ਕਰਾ ਦਿਓ। ਮੈਂ ਕਿਹਾ ਜਦੋਂ ਉਹਨਾਂ ਨੇ ਵਿਆਹ ਕਰਾਇਆ ਨਹੀਂ, ਫਿਰ ਨਿਬੇੜਾ ਉਹ ਕਿਉਂ ਕਰਾ ਦੇਣ? ਨਿਬੇੜਾ ਤੁਸੀਂ ਕਰਾਓ ਜਿਨ੍ਹਾਂ ਨੇ ਆਪਣੀ ਮਨ ਮਰਜ਼ੀਆਂ ਨਾਲ ਵਿਆਹ ਕਰਾਏ। ਇਹ ਤਾਂ ਕਰਮਾਂ ਦੇ ਲੇਖੇ ਜੋਖੇ ਨੇ, ਇੱਥੇ ਹੀ ਭੋਗਣੇ ਪੈਂਦੇ ਵੱਡੇ ਵੱਡਿਆਂ ਨੂੰ। ਸਾਰਿਆਂ ਦੇ ਅੱਗੇ ਆਏ ਨੇ ਤੇ ਸਭ ਨੂੰ ਭੋਗ ਕੇ ਹੀ ਜਾਣੇ ਪੈਂਦੇ ਆ ਸਾਧ ਸੰਗਤ ਜੀ। ਇਸ ਕਰਕੇ ਘਰ ਵਿੱਚ ਕਲੇਸ਼ ਛਿੜ ਪਿਆ, ਇਹ ਕਲੇਸ਼ ਨੂੰ ਮਿਟਾਉਣਾ ਬੜਾ ਔਖਾ ਹੁੰਦਾ ਹੈ। ਬਸ ਫਿਰ ਜਦੋਂ ਸ਼ਾਮਾਂ ਪੈ ਗਈਆਂ, ਸੁਦਾਮਾ ਸਾਰਾ ਦਿਨ ਫਿਰ ਫਰਾ ਕੇ ਆਇਆ, ਟੁੱਟੀ ਜੁੱਤੀ, ਪਾਟੀ ਹੋਈ ਧੋਤੀ, ਉਹ ਵੀ ਕੱਲੀ ਤੇੜ, ਟੁੱਟੀ ਚਾਰਪਾਈ ਤੇ ਇੱਕ ਪਾਸੇ ਹੋ ਕੇ ਪੈ ਗਿਆ। ਨਾ ਕੁਝ ਖਾਂਦਾ ਨਾ ਕੁਝ ਪੀਂਦਾ, ਖਾਵੇ ਤਾਂ ਜੇ ਹੋਵੇ, ਬੋਲਦਾ ਤਾਂ ਨਹੀਂ, ਵੀ ਤਿੰਨ ਮਾਸੂਮ ਬੱਚੇ ਨੇ, ਇਹ ਕੀ ਕਹਿਣਗੇ ਵੀ ਅਸੀਂ ਕਿਹਦੇ ਘਰ ਜਨਮ ਲਿਆ ਜਿਹਦੇ ਘਰ ਖਾਣ ਨੂੰ ਰੋਟੀ ਦਾਣਾ ਹੀ ਕੋਈ ਨਹੀਂ। ਚੁੱਪ ਕਰਕੇ ਸ਼ਾਂਤ ਹੋ ਕੇ ਬੈਠਾ ਰਿਹਾ। ਸੁਸ਼ੀਲਾ ਘਰ ਵਾਲੀ ਸੁਦਾਮੇ ਦੀ ਕੋਲ ਗਈ, ਕਿਉਂ ਮਾਯੂਸ ਹੁੰਦੇ ਹੋ? ਕੋਈ ਗੱਲ ਨਹੀਂ ਜੇ ਅੱਜ ਨਹੀਂ ਕੁਝ ਕਮਾਇਆ ਗਿਆ, ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦੀ ਹਾਂ। ਇੰਨੀ ਗੱਲ ਘਰ ਵਾਲੀ ਕਹਿ ਦੇ ਨਾ, ਬੰਦੇ ਦੇ ਮੱਥੇ ਤੇ ਤਿਉੜੀਆਂ ਪੈ ਜਾਂਦੀਆਂ। ਜਦੋਂ ਇਹ ਗੱਲ ਕਹਿੰਦੇ ਮੈਂ ਆ ਜਾ, ਮੈਂ ਗੱਲ ਕਰਨੀ ਅੱਜ ਇੱਕ, ਉਹਨੂੰ ਫਿਕਰ ਪੈ ਜਾਂਦਾ ਪਤਾ ਨਹੀਂ ਹੁਣ ਕੀ ਨਵਾਂ ਸੱਪ ਕੱਢਣਾ ਇਹਨਾਂ ਸਾਰਿਆਂ ਨੂੰ, ਕਿਉਂਕਿ ਸਾਰੇ ਗ੍ਰਸਤੀ ਹੈ, ਸਭ ਨੂੰ ਪਤਾ ਹੀ ਹੈ। ਉਹਨੂੰ ਫਿਰ ਇਹ ਹੋ ਜਾਂਦਾ ਪਤਾ ਨਹੀਂ ਹੁਣ ਕੀ ਗੱਲ ਹੋਣੀ ਹੈ। ਫਿਰ ਬੰਦੇ ਨੂੰ ਵੀ ਪਤਾ ਹੁੰਦਾ ਵੀ ਅੱਜ ਮੂਡ ਕਿਵੇਂ ਦਾ, ਫਿਰ ਉਹ ਚੁੱਪ ਜਿਹੀ ਹੋ ਜਾਂਦਾ ਵੀ ਫਾਇਦਾ ਨਹੀਂ ਬੋਲਣ ਦਾ ਹੁਣ ਕੁਛ ਵੀ ਫਾਇਦਾ ਇਹ ਤੇ ਸਮਾਂ ਇਹਦੇ 'ਚ ਹੀ, ਸਮਝ ਇਹਦੇ 'ਚ ਹੀ ਹੈ ਵੀ ਚੁੱਪ ਕਰ ਜਾ। ਕਈਆਂ ਨੇ ਨਾਮ ਹੀ ਉਹ ਸੁਣਿਆ ਮੈਂ ਇੱਕ ਕਿਸੇ ਦਾ ਬਚਨ, ਉਹ ਕਹਿੰਦਾ ਮੈਂ ਨਾਮ ਹੀ ਸੋਰੀ ਰੱਖਿਆ ਹੋਇਆ। ਕਹਿੰਦੇ ਕਿਹਦਾ? ਕਹਿੰਦਾ ਆਪਣੀ ਮਿਸਿਜ ਦਾ। ਕਹਿੰਦਾ ਕੋਈ ਗੱਲ ਹੋਵੇ ਮੈਂ ਕਹਿੰਦਾ ਸੌਰੀ, ਵੀ ਗਲਤੀ ਹੈ ਨਹੀਂ ਹੈ। ਘਰ 'ਚ ਕਲੇਸ਼ ਮਿਟਾਉਣ ਦਾ ਇੱਕੋ ਹੀ ਤਰੀਕਾ ਵੀ ਗਲਤੀ ਹੈ ਭਾਵੇਂ ਨਹੀਂ ਹੈ, ਵੀ ਬਸ ਗੱਲ ਕਿਤੇ ਵੱਧ ਨਾ ਜਾਏ। ਸੁਦਾਮਾ ਕਹਿੰਦਾ ਵੀ ਹੁਣ ਕੋਈ ਨਾ ਕੋਈ ਗੱਲ ਹੈ।
ਕੱਲੇ ਇੱਕ ਕਮਰੇ 'ਚ ਜਿੱਥੇ ਟੁੱਟਾ ਜਿਹਾ ਚਾਰਪਾਈ, ਉੱਥੇ ਬੈਠੇ ਨੇ। ਕਹਿੰਦੀ, ਮੈਨੂੰ ਹੁਣ ਤਾਂ ਗਵਾਂਢਣ ਵੀ ਮਿਹਣਾ ਮਾਰ ਗਈ ਹੈ, ਜੇ ਤੂੰ ਭਗਵਾਨ ਕ੍ਰਿਸ਼ਨ ਦੇ ਨਾਲ ਪੜ੍ਹਦਾ ਰਿਹਾ, ਤੇਰਾ ਮਿੱਤਰ ਹੈ ਬਚਪਨ ਦਾ, ਤੇ ਤੂੰ ਜਿਗਰੀ ਦੋਸਤ ਰਿਹਾ, ਕੀ ਗੱਲ ਤੂੰ ਕ੍ਰਿਸ਼ਨ ਕੋਲੋਂ ਇੰਨਾ ਨਹੀਂ ਮੰਗ ਸਕਦਾ ਕਿ ਆਪਣਾ ਰੋਟੀ ਪਾਣੀ ਵੀ ਚੱਲ ਜੇ? ਕਿ ਉਹ ਏਡੇ ਦਵਾਰਕਾ ਦੇ ਰਾਜੇ ਨੇ, ਕਿ ਤੇਰੀ ਏਡੀ ਗੱਲ ਨਹੀਂ ਮੰਗ ਮੰਗ ਸਕਦੇ? ਸੁਦਾਮਾ ਕਹਿੰਦਾ, ਕਮਲੀਏ, ਜੇ ਦੋਸਤ ਮਿੱਤਰ ਵੱਡਾ ਹੋਵੇ ਫਿਰ ਉਹਦੇ ਅੱਗੇ ਮੰਗ ਥੋੜਾ ਰੱਖੀਦੀ ਹੈ। ਦੋਸਤ ਤਾਂ ਉਹੀ ਹੁੰਦਾ ਉਹਦੇ।